ਤੋਂ ਅਸੀਂ ਪਹੁੰਚੇ ਹੋਏ ਹਾਂ, ਤੁਹਾਨੂੰ ਪਤਾ ਪਿੰਡ ਕਾਲੂਵਾਲਾ ਤੇ ਜਿਹੜਾ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਹੈ ਤੇ ਇਹ ਤਿੰਨ ਪਾਸਿਆਂ ਤੋਂ ਜਿਹੜਾ ਹੈਗਾ ਇਹ ਸਤਲੁਜ ਦੇ ਨਾਲ ਘਿਰਿਆ ਹੋਇਆ।
ਇਹ ਅਲੱਗ ਅਲੱਗ ਹੀ। ਟਾਇਰ ਖਰਾਬ ਹੋਏ ਪਏ ਨੇ ਸਾਡੇ ਸਾਰੇ।
ਸਾਹਮਣੇ ਤੁਸੀਂ ਦੇਖ ਸਕਦੇ ਹੋ ਸਤਲੁਜ ਹੈ ਤੇ ਆਹ ਚਾਰ ਚੁਫੇਰੇ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਹੈਗਾ ਸਤਲੁਜ ਵਹਿੰਦਾ ਤੇ ਇਧਰੋਂ ਉਹ ਐਂਡ ਤੱਕ ਚਲਾ ਜਾਂਦਾ, ਅੱਗੇ ਜਿਹੜਾ ਹੈਗਾ ਪਾਕਿਸਤਾਨ ਦਾ ਏਰੀਆ ਆ ਜਾਂਦਾ ਹੈ।
ਇਹ ਕੱਢੀ ਕੋਈ ਨਹੀਂ ਕੱਢੀ। ਆਹ ਨਿੱਕੀ ਜਿਹੀ ਗੋਲੀ ਨਿਕਲੀ ਹੁਣ। ਆਹ ਰੱਤੀ ਤੇ ਨਿਕਲੀ ਆ ਕੇ ਜਾ ਤੇ ਮੈਂ ਕਿਹਾ ਦਵਾ ਬਣਾ ਹੋਇਆ ਪਿਆ ਗੋਲੀਆਂ ਕਿਹੜੀ ਤੋੜ ਦਿੱਤੀ।
ਤੇ ਇਸ ਸਭ ਤੋਂ ਵੱਧ ਜਿਹੜਾ ਇਸ ਹੜ੍ਹ ਦੇ ਵਿੱਚ ਨੁਕਸਾਨ ਹੋਇਆ ਉਹ ਇਸ ਪਿੰਡ ਦਾ ਹੋਇਆ। ਘਰ ਤੁਸੀਂ ਦੇਖ ਸਕਦੇ ਹੋ ਤੇ ਇਸ ਪਿੰਡ ਦੇ ਜਿਹੜੇ ਲੋਕ ਹੈਗੇ ਨੇ ਉਹ ਇੱਥੋਂ ਇਵੈਕੂਏਟ ਕਰ ਲਏ ਗਏ ਸੀਗੇ।
ਚਾਹ ਪੀਣੀ ਨੇ ਆ ਬੜੇ ਗਏ ਹੁਣ ਕੀ ਆ?
ਕੁਝ ਜਿਹੜੇ ਨੌਜਵਾਨ ਸਾਥੀ ਨੇ ਉਹ ਪਿੰਡ ਦੇ ਵਿੱਚ ਰਹੇ, ਤੁਸੀਂ ਦੇਖ ਸਕਦੇ ਹੋ ਇੱਥੇ ਬੈਠੇ ਹੋਏ ਨੇ।
ਯਾ ਕੋਰ ਕਾਡਾ ਅੱਧੀਆਂ ਗੋਲੀਆਂ ਕੱਢੀਆਂ, ਤਿੰਨ ਕੱਢੀਆਂ, ਪੰਜ ਗੋਲੀਆਂ ਖਾਣੀਆਂ ਨੇ ਇਹਦੇ ਚ।
ਤੇ ਤੁਸੀਂ ਆਹ ਦੇਖ ਸਕਦੇ ਹੋ ਅਸੀਂ ਸਕੂਲ ਦੀ ਛੱਤ ਦੇ ਉੱਤੇ ਬੈਠੇ ਹੋਏ ਹਾਂ ਤੇ ਇੱਥੇ ਛੱਤ ਦੇ ਉੱਤੇ ਬੈਠ ਕੇ ਇਹਨਾਂ ਨੇ ਜਿਹੜਾ ਹੈਗਾ ਗੁਜ਼ਰ ਬਸਰ ਕੀਤਾ ਹੈਗਾ। ਇਹ ਸਕੂਲ ਦੀ ਛੱਤ ਦੇ ਉੱਤੇ ਆ। ਇਹ ਤੁਹਾਨੂੰ ਦਿਖਾਉਣਾ ਕਿ ਕਿਵੇਂ ਇਹਨਾਂ ਨੇ ਇਹ ਦਿਨ ਕੱਟੇ ਹੈਗੇ ਆ।
ਆਪਣਾ ਲੰਗਰ ਪਾਣੀ।
ਤੇ ਆਜੋ ਆਪਾਂ ਇਹਨਾਂ ਦੇ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਕੀ ਹੈ ਬਾਈ ਜੀ ਤੁਹਾਡਾ?
ਮੱਖਣ ਸਿੰਘ ਜੀ।
ਅੱਛਾ, ਤਾਂ ਇਹ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ?
ਸਾਨੂੰ ਇੱਥੇ ਸਾਹਿਬ ਜੀ ਮਹੀਨਾ ਕੁ ਹੋ ਹੀ ਗਿਆ ਤਕਰੀਬਨ ਤੇ।
ਅੱਛਾ, ਮਹੀਨਾ ਹੋ ਗਿਆ।
ਹਾਂ,
ਤੇ ਕਿੰਨੇ ਕੁ ਜਾਣੇ ਤੁਸੀਂ ਇੱਥੇ ਉੱਪਰ ਬੈਠੇ ਹੋਏ?
ਇੱਥੇ ਅਸੀਂ 15 ਜਣੇ।
15 ਜਾਣੇ ਹੋ।
ਹਾਂਜੀ
ਤਾਂ ਤੁਸੀਂ 15 ਜਾਣੇ ਸਾਰਾ ਪਿੰਡ ਸੰਭਾਲਿਆ
ਹਾਂਜੀ, ਯਾਰ ਇੱਥੇ ਸੰਭਾਲਿਆ ਅਸੀਂ, ਰਾਤ ਨੂੰ ਰੋਟੀ ਪਾਣੀ ਅਸੀਂ ਪਕਾ ਕੇ ਦੇਈਦਾ ਇਹਨਾਂ ਨੂੰ।
ਤੇ ਉਹ ਜਿਹੜੇ ਡੰਗਰ ਡੁੰਗਰ ਸੀਗੇ ਉਹ?
ਉਹ ਬੰਨ ਤੇ ਬੰਨੇ ਹੋਇਆ,
ਅੱਛਾ, ਠੀਕ ਹੈ।
ਇੱਥੇ ਜਾਂਦੇ ਨੇ, ਤੂੜੀ ਤੜੀ ਪਾ ਕੇ ਆ ਜਾਂਦੇ, ਤੂੜੀ ਪਾ ਕੇ।
ਅੱਜ ਤੂੜੀ ਤੜੀ ਪਾ ਕੇ ਆ ਜਾਂਦੇ ਸੀ। ਤੇ ਕਿੰਨਾ ਕੁ ਪਾਣੀ ਜਿਹੜਾ ਸੀਗਾ ਇੱਥੋਂ ਦੀ ਨਿਕਲਿਆ ਉਸ ਵੇਲੇ ਜਦੋਂ ਤੁਸੀਂ ਇੱਥੇ ਰਹੇ ਸੀਗੇ?
ਇੱਥੇ ਪਾਣੀ ਹੈਗਾ ਸੀ ਕਿਤੇ 5 ਫੁੱਟ, ਕਿਤੇ 4 ਫੁੱਟ ਵੀ ਹੈਗਾ ਸੀ, ਕਿਤੇ ਨੀਵੇਂ ਥਾਵਾਂ 'ਚ 10-10 ਫੁੱਟ ਵੀ ਹੋ ਗਿਆ।
ਹੂੰ ਹੂੰ ਅੱਛਾ।
ਹਾਂ, ਇੱਧਰ ਨੂੰ ਜਾਈਏ ਤੇ ਇੱਧਰ ਫਿਰ ਜ਼ਿਆਦਾ ਸੀ, ਐਨ ਟੁਰਦੇ ਸੀ ਕਿ 4-4 ਫੁੱਟ, 5-5 ਫੁੱਟ ਪਾਣੀ ਹੋ ਗਿਆ।
ਹੂੰ ਅੱਛਾ, ਤੇ ਤੁਸੀਂ ਇੱਥੇ ਤਾਂ ਸਾਰੇ ਛੱਤ 'ਤੇ ਰਹਿੰਦੇ ਸੀ, ਸਕੂਲ ਦੀ ਛੱਤ 'ਤੇ?
ਹਾਂਜੀ ਹਾਂਜੀ, ਆਹ ਛੱਤ ਦੇ ਉੱਤੇ ਬੈਠੇ, ਉੱਤੇ ਰੋਟੀ ਪਾਣੀ ਇੱਥੇ ਬਣਾਈ ਦਾ ਅਸੀਂ, ਆਪ ਹੀ ਬਣਾਉਂਦੇ ਹਾਂ ਇੱਥੇ।
ਅੱਛਾ, ਆਪ ਹੀ ਬਣਾਉਂਦੇ। ਅੱਛਾ, ਕੀ ਨਾਂ ਨੂੰ ਕੀ ਇਹਨਾਂ ਸਾਰਿਆਂ ਬਾਈ ਹੋਰਾਂ ਦੇ, ਇਹਨਾਂ ਦਾ ਕੀ ਨਾਂ ਹੈ?
ਇਹਨਾਂ ਬੂਟ ਸਿੰਘ ਨਾਲ,
ਬੂਟ ਸਿੰਘ। ਤੇ ਤੁਹਾਡੇ ਪਿੱਛੇ ਬੈਠੇ ਇਹਨਾਂ ਦਾ?
ਸਰਜੀਤ ਸਿੰਘ,
ਅੱਛਾ, ਤੇ ਇਹਨਾਂ ਦਾ?
ਛਿੰਦਾ ਸਿੰਘ,
ਛਿੰਦਾ ਸਿੰਘ। ਤੇ ਤੁਹਾਡਾ ਕੀ ਨਾਂ ਹੈ?
ਮੱਖਣ ਸਿੰਘ,
ਮੱਖਣ ਸਿੰਘ। ਤੇ ਬਾਕੀ ਜਿਹੜੇ ਸੀਗੇ ਉਹਨਾਂ ਦਾ ਹੋਰਾਂ ਦਾ ਕੀ ਨਾਂ ਕੀ ਹੈਗਾ?
ਇੱਕ ਮਲਕੀਤ ਸਿੰਘ ਹੈ,
ਅੱਛਾ, ਮਲਕੀਤ ਸਿੰਘ।
ਇੱਕ ਜੇ ਇੰਦਰ ਸਿੰਘ ਹੈ, ਜਰਨੈਲ ਸਿੰਘ, ਲੱਖਾ ਸਿੰਘ ਤੇ ਰਾਜ ਸਿੰਘ, ਇਸ਼ਨਾਨ ਸਿੰਘ।
ਹੂੰ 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 ਤੇ ਹੋਰ ਜਿਹੜੇ ਤੁਹਾਨੂੰ ਇੱਥੇ ਕੋਈ ਦਿੱਕਤ ਆਈਆਂ ਉਸ ਵੇਲੇ, ਕੋਈ ਆਪਣੇ ਰਾਸ਼ਨ ਰੂਸ਼ਨ ਦੀ, ਤਾਂ ਫਿਰ ਉਹਦਾ ਕਿਵੇਂ ਕੀਤਾ?
ਸਾਡੇ ਰਸ ਰੋਸ 20 ਫਲ ਸਾਡੇ ਨਾਲ ਹੈਗੇ ਨੇ, ਕਸਬ ਚੌਂਕੀ ਵਾਲੇ।
ਹਾਂ, ਅੱਛਾ
ਸਾਨੂੰ ਇਹ ਚੌਂਕੀ ਲੱਗਦੀ ਹੈ। ਕੰਪਨੀ ਕਮਾਂਡਰ ਸਾਨੂੰ ਇਹਨੇ ਜਿਹੜੀ ਚੀਜ਼ ਅਸੀਂ ਕਹਿੰਦੇ ਸੀ, ਸਾਨੂੰ ਗੰਢੇ ਆਲੂ ਤੱਕ, ਹਲਦੀ ਤੱਕ, ਸਾਨੂੰ ਸਾਰਾ ਕੁਛ ਵੀ ਸਮਝ ਆ ਕੇ ਜਾਂਦੇ।
ਅੱਛਾ, BSF ਵਾਲੇ ਭਜਾ ਕੇ ਜਾਂਦੇ। ਠੀਕ ਹੈ। ਹੂੰ।
ਮੱਝਾਂ ਦਾ ਵੀ ਚਾਰਾ ਸਾਨੂੰ ਉਹ ਦੇ ਕੇ ਜਾਂਦੇ, ਹੋਰ ਕੋਈ ਨਹੀਂ ਪਹੁੰਚਿਆ।
ਅੱਛਾ, ਹੋਰ ਨਹੀਂ ਪਹੁੰਚਿਆ ਕੋਈ?
ਇਹਨਾਂ ਸਾਡੀ ਬੜੀ ਮਦਦ ਕੀਤੀ BSF ਵਾਲੇ, ਬਹੁਤ ਜ਼ਿਆਦਾ ਕੀਤੀ।
ਠੀਕ ਹੈ। ਹੂੰ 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 ਠੀਕ ਹੈ।
ਜਿੰਨਾ ਇਹਨਾਂ ਕੀਤੀ ਨਾ, ਇਹ ਨਾ ਨਾ ਹੁੰਦੇ ਤੇ ਸਾਡਾ ਕੋਈ ਪਤਾ ਨਹੀਂ, ਸਾਡੇ ਫਸਲ ਵੀ ਲੁੱਟ ਜਾਣੀ ਸੀ ਤੇ ਅਸੀਂ ਵੀ ਲੁੱਟ ਜਾਣੇ, ਅਸੀਂ ਭੁੱਖਾਂ ਨਹੀਂ ਮਰ ਜਾਣਾ ਇੱਥੇ।
ਹੂੰ। ਤੇ ਘਰਾਂ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡੇ ਇੱਥੇ?
ਘਰਾਂ 'ਚ ਆ ਕੋਈ ਕੁਛ ਡਿੱਗੇ ਡੁੱਗੇ ਪਏ ਨੇ ਮਕਾਨ ਤੇ ਕੁਛ ਬਚ ਗਏ ਨੇ, ਕੁਛ ਘਰੇ ਗਾਰੇ ਗੋਰੇ ਭਰੇ ਪਏ ਨੇ।
ਅੱਛਾ। ਹੂੰ। ਤੇ ਹੁਣ ਜੇ ਆਪਣੇ ਕੁਝ ਲੋਕ ਜਿਹੜੇ ਜਿਵੇਂ ਤੁਹਾਡੇ ਪਿੰਡ ਦੀ ਮਦਦ ਕਰਨਾ ਚਾਹੁੰਦੇ ਆ, ਤਾਂ ਉਹਨਾਂ ਕੋਲੋਂ ਤੁਸੀਂ ਕੀ ਮੰਗ ਕਰਦੇ ਹੋ, ਕੀ ਤੁਹਾਡਾ ਕਰਨਾ?
ਹਾਂਜੀ, ਅਸੀਂ ਤੇ ਮੰਗ ਕਰਨੇ ਵੀ ਜਿਹੜਾ ਵੀ ਆਹ ਰੇਤਾ ਰੋਤਾ ਪੈ ਗਿਆ ਸਾਡੀ ਜ਼ਮੀਨਾਂ 'ਚ, ਤੇ ਇਹਨਾਂ 'ਚ ਸਾਨੂੰ ਕੋਈ ਤੇਲ ਦਿੱਤਾ ਜਾਂ ਟਰੈਕਟਰ ਦਿੱਤੇ ਜਾਣ, ਜਿਹਨਾਂ ਤੇ ਗਰੀਬਾਂ ਕੋਲ ਨਹੀਂ ਵੀ ਟਰੈਕਟਰ ਹੈਗੇ, ਤੇ ਚਲ ਮਦਦ ਹੋ ਜਾਵੇ ਸਾਨੂੰ, ਖਾਲ ਕੋਈ ਬੀਜ ਲਾਵਾਂਗੇ।
ਹੂੰ ਹੂੰ ਹਾਂ। ਹੂੰ
ਜੇ ਸਾਨੂੰ ਜੇ ਕੁਛ ਨਾ ਮਿਲਿਆ ਤਾਂ ਸਾਡੇ ਪੈਲੀਆਂ ਵੀ ਪਈਆਂ ਰਹਿਣਗੀਆਂ।
ਹੂੰ ਹੂੰ
ਅਸੀਂ ਤਾਂ ਪਹਿਲਾਂ ਕਰਜ਼ਾਈ ਹੋਏ ਪਏ, ਕਰਜ਼ੇ ਲੈ ਕੇ ਆੜ੍ਹਤੀਆਂ ਤੋਂ ਖਾ ਖਾ ਕੇ ਪਹਿਲਾਂ ਹੀ ਵਿਹਲੇ ਹੋਏ ਪਏ।
ਹੂੰ।
ਤੇ ਪਿਛਲੇ ਪਾਣੀ ਵੀ ਸਾਨੂੰ 24 ਚ ਵੀ ਉਹਨੇ ਖਰਾਬ ਕੀਤਾ।
ਤੁਹਾਡੇ ਤੋਂ ਲਗਭਗ ਹਰ ਸਾਲ ਵਾਂਗੂ ਹੀ ਆਉਂਦਾ ਪਾਣੀ ਤੁਹਾਡੇ ਤਾਂ ਇੱਥੇ ਤਾਂ।
ਹਾਂ, ਪਾਣੀ ਹਰ ਸਾਲ ਆਉਂਦਾ ਹੀ ਆਉਂਦਾ, ਇੱਕ ਸਾਲ ਵਿੱਚ ਭਾਵੇਂ ਨਾ ਆਵੇ, ਨਹੀਂ ਤਾਂ ਆਉਂਦਾ ਹੀ ਆਉਂਦਾ।
ਤੁਹਾਡਾ ਹਰ ਸਾਲ, ਤੁਹਾਡੇ ਤਾਂ ਹਰ ਸਾਲ ਹੀ ਹੜ੍ਹ ਆਇਆ ਬਾਕੀ।
ਹਾਂ ਹਾਂ, ਸਾਡੇ ਤਾਂ ਇੱਥੇ 12 ਕਿੱਲੇ ਜ਼ਮੀਨ ਸੀ, ਦਰਿਆ ਦੇ ਵਿੱਚ ਡਿੱਗ ਪਈ ਸੀ ਸਾਡੀ।
ਅੱਛਾ, ਦਰਿਆ ਦੇ ਵਿੱਚ ਡਿੱਗ ਪਈ ਐਤਕੀ।
ਆਹ ਪਿਛਲੇ ਸਾਲ, ਪਿਛਲੇ 24 ਚ।
ਅੱਛਾ, ਤੇ ਐਤਕੀ ਦਾ ਕੀ ਹੈ, ਆਪਣੇ ਕਿੰਨੀ ਕੁ ਜ਼ਮੀਨ ਗਈ ਦਰਿਆ ਦੇ ਵਿੱਚ?
ਐਤਕੀ ਵਾਹਵਾ ਚਲੀ ਗਈ ਹੈ,
ਐਤਕੀ ਤਾਂ ਜ਼ਿਆਦਾ ਲੱਗਦੀ ਆ ਮੈਨੂੰ।
ਐਤਕੀ ਜ਼ਿਆਦਾ ਚਲੀ ਗਈ ਐਤਕੀ ਬੜੀ ਜ਼ਮੀਨ। ਇੱਧਰਲਾ ਦਰਿਆ ਵੀ ਕੱਟੀ ਜਾਣਾ ਤੇ ਇੱਧਰਲਾ ਵੀ ਕੱਟੀ ਜਾਂਦਾ, ਦੋਨੇ ਦੋਨੇ ਪਾਸੇ ਲੱਗਿਆ।
ਇਹ ਦੋਨੇ ਪਾਸੋਂ ਕੱਟੀ ਜਾਂਦਾ।
ਹੁਣ ਇਹਦਾ ਸਾਡਾ ਇਲਾਕਾ ਤਾਂ ਥੋੜ੍ਹਾ ਹੀ ਰਹਿ ਗਿਆ ਬਸ, ਬਾਕੀ ਤਾਂ ਕਹਿੰਦਾ ਡਿੱਗ ਚੱਲ ਗਿਆ ਜਾਵੇ ਦਰਿਆ।
ਹੂੰ। ਅੱਛਾ, ਬਾਕੀ ਸਾਰਾ ਗਿਆ, ਦਰਿਆ ਦੇ ਵਿੱਚ ਚਲਾ ਗਿਆ। ਹੂੰ
ਤੇ ਅਸੀਂ ਤੇ ਸਰਕਾਰ ਅੱਗੇ ਬੇਨਤੀ ਕਰਨੇ, ਜੇ ਕਿਤੇ ਸਾਨੂੰ ਪੰਜ ਪੰਜ ਮਰਲੇ ਥਾਂ ਦੇਣ ਤਾਂ ਅਸੀਂ ਪਿੱਛੇ ਚਲੇ ਜਾਈਏ, ਪਾਣੀ ਦੀ ਮਾਰ ਤੋਂ ਬਾਹਰ ਹੋ ਜਾਈਏ।
ਹੂੰ ਅੱਛਾ, ਠੀਕ ਹੈ। ਹੂੰ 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 ਹੂੰ
ਵਾਰ ਵਾਰ ਸਰਕਾਰ ਵੀ ਤੰਗ ਹੁੰਦੀ ਤਾਂ ਸਾਨੂੰ।
ਕਿੰਨੇ ਕੁ ਘਰ ਹੈਗੇ ਤੁਹਾਡੇ ਪਿੰਡ ਦੇ ਵਿੱਚ?
ਇੱਥੇ ਸਾਡੇ ਘਰ ਹੈਗੇ ਨੇ 40-50 ਘਰ ਹੈ,
40-50 ਘਰ ਹੈਗੇ ਨੇ। ਠੀਕ ਹੈ। ਆਹ ਸਰਕਾਰ ਵਾਸਤੇ ਕਿੱਡੀ ਕੁ ਵੱਡੀ ਗੱਲ ਹੈਗੀ ਇਹ।
ਕੋਈ ਜ਼ਿਆਦਾ ਨਹੀਂ ਵੱਡੀ ਗੱਲ ਹੈ।
ਅੱਛਾ, ਤੁਸੀਂ ਇੱਥੇ ਨੇੜੇ ਜਾਣਾ ਚਾਹੁੰਦੇ ਹੋ ਆਪਣੇ?
ਸਰਕਾਰਾਂ ਜ਼ਮੀਨਾਂ ਵਾਧੂ ਪਈਆਂ ਸਰਕਾਰੀ। ਅਸੀਂ ਤਾਂ ਇਸ ਲਾਗੇ ਬਾਕੀ ਸਾਨੂੰ ਮਿਲ ਜਾਏ ਦੂਜੀ ਕੇ ਸਾਈਡ 'ਚ, ਇਹਦੇ ਲੰਗੇ ਸਾਈਡ 'ਚ ਸਾਨੂੰ ਮਿਲ ਜਾਏ।
ਨਹੀਂ, ਪਾਣੀ ਤਾਂ ਫਿਰ ਉੱਥੇ ਵੀ ਆ ਜਾਂਦਾ।
ਉੱਥੇ ਪਾਣੀ ਨਹੀਂ ਜਾਂਦਾ ਹੋਣਾ ਕਿ ਉੱਥੇ ਪਾਣੀ ਕੋਈ ਨਹੀਂ ਗਿਆ ਦੂਜੀ
ਨਾ, ਦੁਲਚੀ ਕੇ ਤਾਂ ਆਇਆ ਸੀਗਾ ਤੇ ਉਹ ਜਿਹੜੀ ਜ਼ਮੀਨ ਸਾਰੀ ਉਹ ਗਿਆ ਸੀ।
ਉਹ ਬੰਨ ਤੋਂ ਪਾਰ ਵਾਰ ਨੇ ਨਾ।
ਅੱਛਾ, ਬੰਨ੍ਹ ਤੋਂ ਪਰਲੇ ਪਾਸੇ।
ਹਾਂ, ਪਹਿਲੇ ਪਾਸੇ
ਠੀਕ ਹੈ, ਬੰਨ੍ਹ ਦੇ ਪਰਲੇ ਪਾਸੇ ਤੁਹਾਨੂੰ ਮਤਲਬ ਜਗ੍ਹਾ ਦੇ ਦੇਣਾ।
ਹਾਂ ਜਗ੍ਹਾ ਮਿਲ ਜਾਂਦੀ
ਹੂੰ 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 ਠੀਕ ਹੈ। ਤੇ ਪਿੰਡ ਦਾ ਤੁਹਾਡਾ ਸਰ?
ਤੇ ਆਹ ਸਾਡੇ ਪੈਰਾਂ ਵੇਖ ਹਾਲ ਖਰਾਬ ਹੋ ਗਏ ਪਾਣੀ ਵਿੱਚ ਵੇਖੋ।
ਅੱਛਾ, ਆਹ ਲੱਤਾਂ ਹੀ ਖਰਾਬ ਹੋ ਗਈਆਂ।
ਹਾਂ, ਲੱਤਾਂ ਸਾਡੀ ਖਰਾਬ ਹੋ ਗਈ ਪਾਣੀ 'ਚ ਟੁਰ ਟੁਰ ਕੇ।
ਹੂੰ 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 ਓਕੇ ਓਕੇ। ਤੇ ਦਵਾਈ ਬੂਟੀ ਕੋਈ ਪਹੁੰਚੀ ਕਿ ਨਹੀਂ ਪਹੁੰਚੀ?
ਦਵਾਈ ਸਾਡੇ ਕੋਲ ਆਈ ਹੈ, ਲੈ ਕੇ ਆਏ ਨੇ BCF ਵਾਲੇ ਵਿਚਾਰੇ ਆਂਦੀ ਉੱਥੋਂ ਉਹ ਪੈਸਾ ਸਾਡੇ ਕੋਲ ਪਈਆਂ ਵੀ ਨੇ, ਕੁਝ ਖਾਧੀ ਜਾਂਦੀ ਨਾ, ਸਾਰਿਆਂ ਦੇ ਖਰਾਬ ਹੋਏ ਜਾਂਦੇ, ਕਾਫੀ ਬੁਰਾ ਹਾਲ ਹੋਇਆ।
ਅੱਛਾ ਅੱਛਾ, ਤੁਹਾਡੇ ਸਾਰਿਆਂ ਦੇ ਹੋ ਗਏ ਹੈ। ਹੂੰ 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 ਹੂੰ
ਤੇ ਸਿਆਲ ਚ ਫਿਰ ਸਮਾਨ ਚੱਕਣਾ ਪੈਂਦਾ।
ਹੂੰ
ਤੇ ਜੇ ਸਿਆਲ 'ਚ ਅਸੀਂ ਇੱਥੇ ਬੈਠੇ ਰਹੀਦਾ, ਸਿਆਲ 'ਚ ਸਾਨੂੰ ਇੱਕ ਦੂਜੇ ਜੰਗ ਦਾ ਰੌਲਾ ਪੈ ਜਾਂਦਾ, ਉਹਦਾ ਸਾਨੂੰ ਫਿਰ ਜੁੱਲਾ ਬਿਸਤਰਾ ਚੱਕਣਾ ਪੈਂਦਾ।
ਉਦੋਂ ਫਿਰ ਚੱਕਣਾ ਪੈਂਦਾ ਹੈ।
ਹਾਂ, ਤੇ ਸਾਨੂੰ ਪਾਣੀ ਵੀ ਮਾਰਦਾ ਤੇ ਸਾਨੂੰ ਜੰਗ ਵੀ ਮਾਰਦਾ, ਦੋਨੇ ਪਾਸੇ ਕੰਮ ਹੈ।
ਹੂੰ ਹੂੰ ਆਹੋ, ਇਸ ਕਰਕੇ ਫਿਰ ਇੱਥੋਂ ਖਾਲੀ ਕਰਾਇਆ ਜਾਵੇ ਫਿਰ ਹੀ ਹੈ।
ਇੱਥੋਂ ਖਾਲੀ ਕੀਤਾ ਜੇ ਅਸੀਂ ਪਿੱਛੇ ਹੋਈਏ ਨਾ, ਸਾਨੂੰ ਚੁੱਕਣਾ ਪਵੇ ਨਾ ਕੋਈ, ਉੱਥੇ ਬੈਠੇ ਰਹਾਂਗੇ ਦੂਜੇ ਦੇ ਨਾਲ।
ਸਰਪੰਚ ਕੌਣ ਆ ਤੁਹਾਡੇ ਪਿੰਡ ਦੇ?
ਉਹ ਇੱਥੇ ਬੋੜਾ ਸਿੰਘ।
ਬੋੜਾ ਸਿੰਘ।
ਹਾਂ, ਨਿਹਾਲਿਆ ਉਹ ਆ ਪਿੱਛੇ ਪਿੰਡ ਹੈ ਨਿਹਾਲਿਆ ਪਿੰਡ, ਜਿੱਥੋਂ ਲੰਘ ਕੇ ਆਏ।
ਠੀਕ ਹੈ, ਉਹ ਕਿੱਥੇ ਨੇ? ਅੱਛਾ, ਉਹ ਉੱਥੇ ਨੇ। ਠੀਕ ਹੈ, ਠੀਕ ਹੈ। ਤੇ ਹੋਰ ਕੋਈ ਆਪ ਮਦਦ ਵਾਸਤੇ ਕੋਈ ਨਹੀਂ ਬੋੜਾ ਤੁਹਾਡੇ ਕੋਲੇ?
ਕੋਈ ਪਹੁੰਚਿਆ ਨਹੀਂ ਸਾਡੇ ਕੋਲ।